ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਹ ਦੂਜੀ ਮੋਟਰ ਤੇ ਵੀ ਆਪਣੀ ਕਣਕ ਬੀਜਤੀ ਸੀ, ਆ ਦੇਖੋ। ਤੇ ਹੁਣ ਮੈਂ ਵੱਟਾਂ ਪਾਉਣ ਆਇਆ ਸੀ, ਆ ਜਿੰਦਾ ਪਾਇਆ ਆਪਣੇ ਟਰੈਕਟਰ ਮਗਰ। ਤੇ ਹੁਣ ਕੋਏ ਕਾਏ ਚਾੜ ਕੇ ਆਪਾਂ ਨੇ ਆਹ ਵਾਲ ਵੀ ਸਮਾਰ ਤੇ ਤੇ ਜਿਹੜੇ ਖੂੰਜੇ ਦੀ ਉਹ ਵੀ ਰਲਾ ਤੇ ਦੀ ਆ ਦਿਖਾਉਣਾ ਤੁਹਾਨੂੰ। ਆ ਦੇਖੋ, ਚੰਗੀ ਤਰ੍ਹਾਂ ਸਮਾਰ ਕੇ ਖੂੰਜੇ ਆਪਾਂ ਨੇ ਅੱਜ ਪਰਾਲੀ ਦੀ ਕੱਢਤੀ ਬਾਹਰ, ਖੂੰਜੇ ਰਲਾ ਤੇ ਸਮਾਰ ਕੇ ਚੰਗੀ ਤਰ੍ਹਾਂ। ਸੋ ਸਾਰੇ ਜੇ ਪੰਜ ਛੇ ਖੂੰਜ ਹੈਗੇ ਤੇ ਖੂੰਜੇ ਇਹਦੇ ਸਾਰੇ ਰਲਾ ਕੇ ਕੋਈ ਕਾਏ ਚਾੜ ਤੇ। ਤੇ ਹੁਣ ਆਪਾਂ ਦੂਜੀ ਮੋਟਰ ਤੇ ਚੱਲਦੇ ਆਂ, ਉੱਥੇ ਵੀ ਰਹਿੰਦੇ ਨੇ ਥੋੜ੍ਹੇ ਜਿਹੇ। ਸੋ ਚੜ੍ਹ ਕੇ ਫਿਰ ਘਰੇ ਚੱਲਾਂਗੇ, ਘਰੇ ਵੀ ਤੁਹਾਨੂੰ ਦਿਖਾਵਾਂਗੇ ਜਿਹੜੇ ਉੱਥੇ ਖੂੰਜੇ ਖਾਂਜੇ ਬਣਾਏ ਨੇ ਆਪਣੇ। ਆਹ ਦੇਖੋ, ਸਾਰੇ ਆਪਾਂ ਵੱਟਾਂ ਚਾੜਤੀਆਂ। ਇਹ ਇਹ ਹੈਗੀ ਸਾਡੀ ਬੰਨੇ ਵਾਲੀ ਮੋਟਰ। ਆ ਖੜਾ ਆਪਣਾ ਸੋਨਾਲੀਕਾ ਸੱਠ। ਸੋ ਅੱਜ ਦਾ ਕੰਮਕਾਰ ਇਹ ਚੱਲ ਰਿਹਾ ਮੇਰਾ। ਕੱਲ੍ਹ ਹੋਰ ਕੰਮਕਾਰ ਕਰੇ ਦੀ, ਪਰਸੋਂ ਇਹ ਬੀਜੀ ਦੀ ਕਣਕ ਆਪਾਂ ਨੇ। ਸੋ ਅੱਜ ਵੱਟਾਂ ਪਾ ਕੇ ਕੋਏ ਕਾਏ ਚਾੜ ਤੇ ਖੂੰਜੇ ਵੀ ਰਲਾ ਤੇ। ਤੇ ਹੁਣ ਇੱਕ ਦੂਜੀ ਮੋਟਰ ਆ, ਉੱਥੇ ਵੀ ਕਰਦੇ ਜਾ ਕੇ ਵੱਟਾਂ ਵੁੱਟਾਂ ਪਾਉਂਦੇ ਆ, ਕੋਏ ਚਾੜਦੇ ਆ ਤੇ ਖੂੰਜੇ ਰਲਾਉਂਦੇ ਆ। ਇੱਧਰ ਗੁਆਂਢੀਆਂ ਦੀ ਮੋਟਰ ਚੱਲ ਰਹੀ ਆ ਬਰਸੀਮ ਨੂੰ। ਸੋ ਚਲੋ ਫਿਰ ਚੱਲਦੇ ਆ ਜੀ ਦੂਜੀ ਮੋਟਰ ਤੇ, ਦਿਖਾਉਂਦੇ ਤੁਹਾਨੂੰ ਜਾ ਕੇ।
ਹੁਣ ਇਹ ਮੋਟਰ ਤੇ ਆ ਗਿਆ ਜੀ ਮੈਂ। ਇੱਥੇ ਆਪਾਂ ਨੇ ਵੱਟ ਕੱਢਤੀ ਆ ਇੱਕ, ਤੇ ਹੁਣ ਖੂੰਜੇ ਰਹਿ ਗਏ ਰਲਾਉਣ ਤੇ। ਸੋ ਇਹ ਜ਼ਮੀਨ ਆਪਣੀ ਜ਼ਬਤੀ ਤੇ ਲਈ ਹੋਈ ਆ। ਸੋ ਇੱਥੇ ਰਲਾਉਂਦੇ ਆ ਹੁਣ ਆਪਾਂ ਖੂੰਜੇ। ਆਹ ਮੋਟਰ ਆ, ਇਹ ਆ ਖਾਲੀ ਪਾ ਕੇ ਇਹਨੂੰ ਸਮਾਰਦੇ ਆ ਹੁਣ ਪਹਿਲਾਂ, ਫਿਰ ਆ ਖੂੰਜੇ ਖਾਂਜੇ ਰਲਾਵਾਂਗੇ ਤੇ ਕੋਏ ਲਾ ਲਾਂਗੇ ਇਹਨਾਂ ਦੇ, ਫਿਰ ਘਰ ਨੂੰ ਚੱਲਾਂਗੇ। ਆਹ ਹੈਗਾ ਜੀ ਪੁਰਾਣਾ ਖੂਹ ਇੱਥੇ ਲੱਗਿਆ ਹੋਇਆ। ਇਹ ਦੇਖੋ, ਨਿੱਕੀਆਂ ਇੱਟਾਂ ਦਾ ਬਣਿਆ ਹੋਇਆ, ਸਰਹੰਦੀ ਇੱਟਾਂ ਦਾ ਇਹ।
ਚਲੋ ਫਿਰ ਆਹ ਚੜ੍ਹਾ ਕੇ ਚੱਲਦੇ ਆ ਘਰ ਨੂੰ, ਉੱਥੇ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ। ਜੁੜੇ ਰਹੋ ਬਲੌਗ ਦੇ ਨਾਲ। ਆਹ ਹੈਗੀ ਹੈ ਜੀ ਆਪਣੇ ਘਰ ਵਾਲੀ ਮੋਟਰ। ਹੁਣ ਮੈਂ ਘਰ ਆ ਗਿਆ ਸੀ ਉੱਥੇ ਵੱਟਾਂ ਵੁੱਟਾਂ ਪਾ ਕੇ, ਤੇ ਇੱਧਰ ਵੀ ਆਪਾਂ ਦੇਖੋ ਸਾਰੇ ਵੱਟਾਂ ਵੁੱਟਾਂ ਪਾ ਕੇ ਕੋਈ ਚਾੜ ਤੇ ਤੇ ਖੂੰਜੇ ਵਗੈਰਾ ਵੀ ਰਲਾ ਤੇ ਦੀ। ਦੇਖੋ ਇਹ ਕਣਕ ਦਾ ਜੰਮਣ ਲੱਗ ਗਿਆ ਦੇਖੋ। ਇਹ ਪੰਜ ਤਰੀਕ ਦੀ ਬੀਜੀ ਆ। ਸੋ ਅੱਜ ਹਫਤਾ ਹੋ ਗਿਆ ਇਹਨੂੰ ਬੀਜੀ ਨੂੰ, ਨਿਕਲਣ ਲੱਗ ਗਈ ਬਾਹਰ। ਉਹ ਦੇਖੋ ਸਾਰੀਆਂ ਵੱਟਾਂ ਸਮਾਰ ਕੇ ਆਪਾਂ ਨੇ ਕੋਈ ਕਾਇ ਲਾ ਤੇ, ਖਾਲ ਵੀ ਸਮਾਰਤਾ ਸੀ। ਸੋ ਕਣਕ ਦਾ ਕੰਮ ਆਪਣਾ ਨਿਬੜ ਗਿਆ ਜੀ। ਆਹ ਖੂੰਜੇ ਖਾਂਜੇ ਦੇਖੋ ਸਾਰੇ ਸਮਾਰੇ ਪਏ ਨੇ, ਚੰਗੀ ਤਰ੍ਹਾਂ ਆਪਾਂ ਸਮਾਰਤੇ ਜੀ। ਸੋ ਕਣਕ ਦਾ ਕੰਮ ਆਪਣਾ ਨਿਬੜ ਗਿਆ ਜੀ। ਹੁਣ ਆਪਾਂ ਛੋਲਿਆਂ ਦੀ ਗਡਾਈ ਕਰਾਂਗੇ ਤੇ ਸਰ੍ਹੋਂ ਦੀ ਗਡਾਈ ਵੀ ਕਰਨੀ ਆ। ਹੁਣ ਇਹ ਕੰਮ ਕਾਰ ਕਰਿਆ ਕਰਾਂਗੇ। ਸਬਜ਼ੀਆਂ ਵਗੈਰਾ ਦੀ ਆਪਾਂ ਨੇ ਗਡਾਈ ਕਰਤੀ ਸੀ।
ਸੋ ਐਤਕੀ ਆਲੂ ਨਹੀਂ ਲਾਇਆ, ਬੀਜ ਸਾਡੇ ਕੋਲ ਹੈ ਨਹੀਂ ਸੀ, ਕਿਉਂਕਿ ਪਰ ਸਟੋਰ ਮਿਲਿਆ ਨਹੀਂ, ਫਿਰ ਆਲੂ ਸਟੋਰ 'ਚ ਰੱਖ ਨਹੀਂ ਹੋਏ, ਸੋ ਸਾਰੇ ਵੇਚਤੇ ਵੀ, ਸੋ ਇਸ ਕਰਕੇ ਐਤਕੀ ਲਾ ਨਹੀਂ ਹੋਏ। ਸੋ ਪਰ ਨੂੰ ਦੇਖਾਂਗੇ, ਥੋੜ੍ਹਾ ਬਹੁਤਾ ਬੀਜ ਲੈ ਕੇ ਬਣਾਵਾਂਗੇ ਵੀ, ਨਹੀਂ ਫਿਰ ਕਣਕ ਝੋਨਾ ਹੀ ਬੀਜਿਆ ਕਰਾਂਗੇ। ਸੋ ਇੱਧਰ ਆਪਣਾ ਬਰਸੀਨ ਖੜਾ। ਸੋ ਸਬਜ਼ੀਆਂ ਵੀ ਆਪਣੇ ਬੀਜੀਆਂ ਨੇ, ਉਹ ਤੁਹਾਨੂੰ ਕਿਸੇ ਫੇਰ ਬਲੌਗ 'ਚ ਦਿਖਾਊਂਗਾ ਵੀ ਕਿਹੜੀ ਕਿਹੜੀ ਸਬਜ਼ੀਆਂ ਆਪਣੀਆਂ ਬੀਜੀਆਂ ਹੋਈਆਂ ਨੇ। ਸੋ ਖੇਤਾਂ ਦਾ ਨਜ਼ਾਰਾ ਦੇਖ ਲਓ ਜੀ। ਇੱਧਰ ਬੀਜੀਆਂ ਸਬਜ਼ੀਆਂ ਚੰਗੀ ਤਰ੍ਹਾਂ ਫੇਰ ਦਿਖਾਊਂ ਅਗਲੇ ਤੁਹਾਨੂੰ ਕਿਸੇ ਬਲੌਗ 'ਚ। ਸੋ ਇਹ ਤੀ ਜੀ ਅੱਜ ਦਾ ਬਲੌਗ, ਜੇ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਹ ਚਿੜੀ ਦੇਖੋ ਛੋਟੀ ਜਿਹੀ ਬੈਠੀ ਹੈ ਅੱਜ, ਹੋ ਗਈ। ਦੇਖੋ ਹਰੇ ਬਾਈ ਕਿੰਨੀ ਵਧੀਆ ਲੱਗਦੀ ਆ। ਬਰਸੀਨ ਵੀ ਆਪਣੇ ਵੱਢਣੇ ਹੋ ਗਿਆ, ਵਾਢਾ ਲਾਉਣੇ ਵਾਲਾ ਹੋ ਗਿਆ। ਸੋ ਕਿਰਪਾ ਕਰਕੇ ਜੇ ਬਲੌਗ ਵਧੀਆ ਲੱਗਿਆ ਹੋਵੇ, ਜਾਂਦੇ ਜਾਂਦੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਣਾ ਜੀ।